ਦਾ ਵੱਡਾ ਏ ਬੱਲੇ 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 ਬੱਲੇ, ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ, ਆ ਚੱਲ ਗਿਆ ਚੱਕਰ। ਦੋ ਵੱਡੇ ਮੱਲ ਭਿੜ ਪਏ ਮੇਰੇ ਮਿੱਤਰੋ, frandipuria ਕੱਟਾਂ ਵਾਲਾ ਆ। ਬੱਲੇ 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 ਬੱਲੇ, ਇੱਥੇ ਇੱਥੇ
ਸਿਰਾ
ਨੇ ਨੌਜਵਾਨ ਸਭਰਾਵਾਂ ਵਾਲਾ ਕਬੱਡੀ ਪਾ ਕੇ ਵਾਪਸ ਪਰਤ ਰਿਹਾ ਉਧਰਲੀ ਸਾਈਡੋਂ। ਇਧਰ ਕਹਿੰਦੇ ਰਾਏ ਧਰਾਣੇ ਵਾਲੇ ਦੀ ਕਬੱਡੀ ਪੈ ਰਹੀ ਹੈ, ਬੂੰਜਾਂ ਵਾਲੇ ਦੇ ਮੇਲੇ ਦਾ ਬੈਸਟ ਆ ਫਰੰਦੀਪੁਰੀਏ ਗੋਪੀ ਦਾ ਚੇਲਾ ਮੈਦਾਨ ਵਿੱਚ ਮਿਲਿਆ। ਚੱਕ ਲਾ ਮਾਈਕ, ਕਰਦੇ ਗੱਲ।
ਆ ਚੱਠਾ ਗੋਬਿੰਦਪੁਰਾ ਪਿੰਡ, ਇਸ ਨੌਜਵਾਨ ਨੇ ਬੱਚੇ ਬੱਚੇ ਦੀ ਜ਼ਬਾਨ ਤੇ ਚਾੜਤਾ ਹੈ। ਇੱਕ ਪਾਸੇ ਦੁੱਲੇ ਦੀ ਪਹਿਲੀ ਕੌਡੀ ਉੱਤੇ ਮੁੰਡਾ ਐਨ ਕਹਿੰਦੇ ਮਾਝੇ ਵਾਲਾ ਇਸ ਵੇਲੇ ਧੰਨ ਧੰਨ ਕਰਾ ਗਿਆ, ਬਚ ਕੇ ਸੁਣਿਆ।
ਔਰ ਆ ਭਰਾ ਪਰਥ ਤੋਂ ਲਾਈਵ ਆਨੰਦ ਮਾਣਦਾ, ਉਹਦਾ ਵੀ ਧੰਨਵਾਦ। ਤੇ ਨਾਲ ਰਾਜੂ ਰਣੀਆਂ, ਕੁਲਵੀਰ ਟਵਾਣਾ, ਅਮਨ ਸਰਪੰਚ ਅਮਰੀਕਾ ਵਾਲਾ, ਲੰਗਿਆਣਾ ਪਿੰਡ ਆ ਜੀ ਦਾ ਮੇਰੇ ਵੀਰਾਂ ਦਾ, ਉਹ ਵੀ ਕਹਿੰਦੇ ਸਵਾਦ ਆ ਜਾਊਗਾ। ਆ ਹਾਂ ਹਾਂ ਹਾਂ, ਹੁਣ ਆਉਣਾ ਸਵਾਦ ਉਹਦੇ। ਇੱਧਰ ਕੌਣ ਆ ਗਿਆ? ਦੁੱਲਾ ਆ ਗਿਆ। ਬਿੱਲੇ ਕਰ ਗੱਲ।
ਦੁੱਲਾ ਆ ਗਿਆ। ਆਹ ਦੁੱਲੇ ਦੀ ਕੌਡੀ ਹੈ, ਇੱਕ ਬਾਗਿਆਂ ਵਾਲੇ ਦੁੱਲੇ ਦਾ ਹੈਪੀ ਬਰਥਡੇ ਵੀ ਹੈ। ਆਹ ਵੇਖਦਾ ਹੁਣ ਵੇਖਦਾ ਚੌਂਹ ਦੇ ਵਿੱਚੋਂ ਆਹ ਢਾਕ ਮਾਰ ਕੇ ਵੱਡੇ ਵੱਡੇ ਸਟਾਰ ਸੁੱਟ ਲੈਂਦਾ ਹੈ, ਪਰ ਨੌਜਵਾਨ ਗੱਭਰੂ ਚੱਠਿਆਂ ਵਾਲਾ ਹੈ। ਅੱਤ ਦੀ ਜਵਾਨੀ ਚੜ੍ਹੀ ਹੋਈ ਹੈ, ਉਂਗਲ ਖੜੀ ਹੈ, ਜਵਾਨੀ ਚੜ੍ਹੀ ਹੋਈ ਹੈ, ਉਂਗਲ ਖੜੀ ਹੈ, ਜਵਾਨੀ
ਧਰਤੀ ਬਿੱਲਿਆ ਸਾਹਮਣੇ ਆਓ ਚੇਲਾ ਗੋਪੀ ਦਾ।
ਏ ਏ ਏ ਏ ਏ ਬੱਲੇ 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 ਬੱਲੇ, ਮਾਨੋ ਕਪੂਰ ਪਿੰਡੀ ਹੈ। ਨੌਜਵਾਨ ਗੱਭਰੂ ਅੱਗ ਦੀ ਲਾਟ ਵਰਗਾ ਖਿਡਾਰੀ ਹੈ। ਆਓ ਐਕਸ਼ਨ ਹੋਣੇ।
ਆਓ ਸਾਹਮਣੇ ਯੂਕੇ ਜੱਸਾ ਯੂਕੇ ਤੇ ਪੰਮਾ ਢਿੱਲੋਂ ਯੂਕੇ, ਨਾਲ ਵੀਰਾ ਸੋਨੂ ਇਬਣ, ਗੋਪੀ ਮੱਲੋ, ਸਾਰਿਆਂ ਦਾ ਸਤਿਕਾਰ। ਇਧਰ ਕਹਿੰਦੇ ਜੱਸੂ ਰੰਧਾਵਾ, ਇੰਦੂ ਰੰਧਾਵਾ ਨਿਊਜ਼ੀਲੈਂਡ, ਉਹਨਾਂ ਦਾ ਵੀ ਧੰਨਵਾਦ। ਨੰਬਰ ਕਿਹਦਾ? ਨੰਬਰ
ਗੱਭਰੂ ਦੀ ਕੌਡੀ ਦੇ ਵਿੱਚ ਨਖਰਾ ਹੈ ਅੰਤਾਂ ਦਾ, ਗੱਭਰੂ ਦੀ ਕੌਡੀ ਦੇ ਵਿੱਚ ਨਖਰਾ ਹੈ ਅੰਤਾਂ ਦਾ।
ਅੰਤਾਂ ਦਾ। ਵਾਹ, ਉਧਰ ਨਹੀਂ ਉਹ ਹੁੰਦੇ ਦਰਦ ਮਰਤੇਲਿਆਂ ਦੇ, ਮਰਦ ਦਾ ਬੱਚਾ ਨਹੀਂ ਮੈਦਾਨ ਵਿੱਚ ਪਿੱਠ ਦਿੰਦਾ ਤੇ ਬੁਜ਼ਦਿਲ ਭੱਜਦੇ ਵਾਂਗ ਕੁਸਰੇਲਿਆਂ ਦੇ। ਆਹ ਬਿੱਲਿਆ ਕਰ ਗੱਲ। ਹਾਂ ਹਾਂ,
ਗੱਭਰੂ ਦੀ ਕੌਡੀ ਦੇ ਵਿੱਚ ਨਖਰਾ ਹੈ ਅੰਤਾਂ ਦਾ, ਗੱਭਰੂ ਦੀ ਕੌਡੀ ਦੇ ਵਿੱਚ ਨਖਰਾ ਹੈ ਅੰਤਾਂ ਦਾ। ਲੜਤੋਂ ਦਾ ਆਥਰੀ ਜਵਾਨੀ ਹੈ, ਆਓ ਵੇਖਦਾ
ਅੱਥਰੀ ਜਵਾਨੀ ਹੈ। ਦੁੱਲੇ ਨੇ ਕਹਿੰਦੇ ਅੱਜ ਦੇ ਮੇਲੇ ਤੇ ਸਿਰੇ ਦੀਆਂ ਬਾਤੀਆਂ। ਆਓ ਸਾਹਮਣੇ ਫਤਾਹਪੁਰੀਆ, ਹੁਣ ਤਾੜੀ ਵੀ ਵੱਜੂਗੀ, ਤਾੜਾ ਵੀ ਵੱਜੂਗਾ। ਆਹ ਨੰਬਰ ਤੇ ਆ ਉਹ ਰੌਲਾ ਨੂੰ 2000 ਸਿੰਮਾ ਬੋਗੜ ਸਾਡਾ ਵੀਰ ਤੇ ਨਾਲ ਮਲਸੀਆਂ ਪਿੰਡ ਵਾਲੇ ਵਿੰਦੇ ਹੋਰੀ।
ਇੱਥੇ ਰੱਖ।
ਆ ਬੱਲੇ ਬੱਲੇ, ਕਿੱਥੇ 911, ਕਿੱਥੇ 35 11, ਹੁਣ ਨਹੀਂ ਆਉਂਦਾ ਲੋਟ, ਹੁਣ ਨਹੀਂ ਆਉਂਦਾ ਲੋਟ। ਆ ਆ ਆ ਵੇਖ ਉਧਰਲੇ ਬੰਨੇ ਕੀ ਹੋਈ ਜਾਂਦਾ ਬਿੱਲਿਆ।